ਕਰੋ ਜੀ ਦਰਸ਼ਨ ਦਿਦਾਰੇ ਇਤਿਹਾਸਕ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ। ਗੁਰਦੁਆਰਾ ਕੋਤਵਾਲੀ ਸਾਹਿਬ, ਜਿਸ ਦੇ ਵਿੱਚ ਮਾਤਾ ਗੁਜਰ ਕੌਰ ਦੋਵੇਂ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਰਾਤ ਬਤੀਤ ਕਰਕੇ ਗਏ। ਇਹਨਾਂ ਦੀਵਾਰਾਂ ਨੂੰ ਮਹਿਸੂਸ ਕਰੋ, ਉਹਨਾਂ ਸਮਿਆਂ ਨੂੰ ਮਹਿਸੂਸ ਕਰੋ, ਇਹਨਾਂ ਕੰਧਾਂ, ਇਹਨਾਂ ਇੱਟਾਂ ਨੂੰ ਮਹਿਸੂਸ ਕਰੋ। ਪੋਹ ਦਾ ਉਹ ਮਹੀਨਾ, ਨਾ ਛਕਣ ਲਈ ਪ੍ਰਸ਼ਾਦਾ ਪਾਣੀ ਕੁਝ ਨਹੀਂ ਦਿੱਤਾ ਗਿਆ। ਕਿਸ ਤਰੀਕੇ ਨਾਲ ਬਿਰਧ ਦਾਦੀ ਮਾਈ ਨੇ ਆਪਣੇ ਦੋਵੇਂ ਲਾਲਾਂ ਨੂੰ ਉਹਨਾਂ ਸਿਪਾਹੀਆਂ ਦੇ ਡਰ ਭੈ ਤੋਂ ਮੁਕਤ ਕੀਤਾ। ਵਾਰ-ਵਾਰ ਕਹਿ ਰਹੇ ਹਾਂ ਕਿ ਇਹਨਾਂ ਪੁਰਾਤਨ ਚੀਜ਼ਾਂ ਨੂੰ ਮਹਿਸੂਸ ਜ਼ਰੂਰ ਕਰਿਓ। ਚਿੱਤਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਦਿਖਾਇਆ ਜਾ ਸਕੇ ਕਿਸ ਤਰੀਕੇ ਨਾਲ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇਸ ਕੋਤਵਾਲੀ ਦੇ ਵਿੱਚ ਉਦੋਂ ਕੈਦ ਕਰਕੇ ਰੱਖੇ ਗਏ ਹੋਣਗੇ। ਪੁਰਖਿਆਂ ਨੇ ਸਾਡੇ ਲਈ ਅਸਲ ਦੇ ਵਿੱਚ ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਧਰਮ ਦੇ ਲਈ, ਵਿਰਾਸਤ ਦੇ ਲਈ, ਵਿਰਸੇ ਦੇ ਲਈ, ਤੇ ਅਸੀਂ ਧਰਮ, ਵਿਰਸੇ, ਵਿਰਾਸਤ ਨੂੰ ਸਿਰਫ ਕੁਝ ਦਿਨਾਂ ਤੱਕ ਮਹਿਦੂਦ ਕਰਕੇ ਸ਼ਾਇਦ ਰੱਖ ਦਿੱਤਾ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਾਦਤਾਂ ਦੇ ਸਫ਼ਰ ਮਹੀਨਾ ਪੋਹ ਦਾ, ਪਿੰਡ ਸਹੇੜੀ gangu ਦੇ ਘਰ ਦੇ ਵਿੱਚ ਅਟਕਣ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ gangu ਦੀ ਇਤਲਾਹ ਤੋਂ ਬਾਅਦ ਸਿਪਾਹੀ ਫੜ ਲਿਆਉਂਦੇ ਨੇ। ਅਸੀਂ ਸ਼ਹਾਦਤਾਂ ਦੇ ਸਫ਼ਰ ਦੇ ਉਸੇ ਪੜਾਅ ਦੇ ਉੱਤੇ ਪਹੁੰਚੇ ਹਾਂ, ਜਿਹੜਾ ਕਿ ਇਸ ਵਕਤ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਆਓ ਤੁਹਾਨੂੰ ਇੱਕ ਵਾਰ ਨਜ਼ਰ ਮਰਾ ਦਿਆਂ ਕਿ ਇਹ ਉਹ ਰਸਤੇ ਨੇ ਜਿਹੜੇ ਮੋਰਿੰਡੇ ਸ਼ਹਿਰ ਦੇ ਵੱਖ-ਵੱਖ ਹੁਣ ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਹੁਣ ਦੇ ਗੁਰੂ ਘਰ ਵੱਲ ਨੂੰ ਪਹੁੰਚਦੇ ਨੇ। ਉਹਨਾਂ ਵੇਲਿਆਂ ਦੇ ਵਿੱਚ ਕਿਹੜੇ ਰਸਤੇ ਹੋਣਗੇ ਜਿਨ੍ਹਾਂ ਦੇ ਰਾਹੀਂ ਜਿਹੜੇ ਸਿਪਾਹੀ ਸੀ ਉਹ ਬਿਰਧ ਦਾਦੀ ਮਾਤਾ ਨੂੰ ਤੇ ਛੋਟੇ ਲਾਲਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਫੜ ਕੇ ਇਸ ਕੋਤਵਾਲੀ ਤੱਕ ਲੈ ਕੇ ਆਏ ਹੋਣਗੇ। ਸਮਾਂ ਬਹੁਤ ਲੰਘ ਗਿਆ। ਇਸ ਗੱਲ ਦਾ ਮੈਨੂੰ ਵਾਰ-ਵਾਰ ਜ਼ਿਕਰ ਕਰਨਾ ਪੈਂਦਾ ਕਿ ਜਿਉਂ-ਜਿਉਂ ਅਸੀਂ ਆਧੁਨਿਕ ਹੋਏ ਹਾਂ, ਤਿਉਂ-ਤਿਉਂ ਸਾਡੀਆਂ ਜਿਹੜੀਆਂ ਵਿਰਾਸਤੀ ਤੇ ਇਤਿਹਾਸਕ ਇਮਾਰਤਾਂ ਸਨ, ਉਹਨਾਂ ਦਾ ਆਧੁਨਿਕਰਨ ਜ਼ਿਆਦਾ ਹੋ ਗਿਆ। ਠੀਕ ਹੈ, ਆਧੁਨਿਕਤਾ ਵੀ ਲਾਜ਼ਮ ਹੈ, ਆਧੁਨਿਕਤਾ ਵੀ ਜ਼ਰੂਰੀ ਹੈ, ਪਰੰਤੂ ਉਸ ਦੀ ਉਸ ਦੇ ਓਹਲੇ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਕੁਛ ਸਾਂਭਿਆ ਜਾਣਾ ਚਾਹੀਦਾ ਸੀਗਾ, ਕਿਉਂਕਿ ਰਾਜਸਥਾਨ ਦੀ ਗੱਲ ਕਰੋਗੇ ਤਾਂ ਰਾਜਸਥਾਨ ਨੇ ਬਾਰਾਂ ਸੌ ਪੰਦਰਾਂ ਸੌ ਸਾਲ ਪੁਰਾਣੇ ਕਿਲ੍ਹੇ ਸਾਂਭ ਕੇ ਰੱਖੇ ਆ, ਪਰੰਤੂ ਅਸੀਂ ਆਪਣੀਆਂ ਇਤਿਹਾਸਕ ਇਮਾਰਤਾਂ ਸੰਗਮਰਮਰ ਦੇ ਥੱਲੇ ਦੱਬ ਦਿੱਤੀਆਂ ਨੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਦੱਸਾਂਗੇ? ਸੋ ਕੋਤਵਾਲੀ ਸਾਹਿਬ ਦੇ ਵਿੱਚ ਵੀ ਬੜਾ ਥੋੜ੍ਹਾ ਜਿਹਾ ਇਲਾਕਾ ਹੈ ਜਿਹੜਾ ਪੁਰਾਤਨ ਦਿੱਖ ਦੇ ਰੂਪ ਦੇ ਵਿੱਚ ਇਸ ਵੇਲੇ ਸਾਂਭਿਆ ਹੋਇਆ। ਆਓ ਪੋਹ ਦੇ ਸ਼ਹਾਦਤਾਂ ਦੇ ਸਫ਼ਰ ਦੇ ਵਿੱਚ ਚੱਲਦੇ ਹਾਂ ਉਸ ਸਥਾਨ ਦੇ ਉੱਤੇ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਦੇ ਵਿੱਚ ਰਾਤ ਕੱਟਣੀ ਪਈ। ਆਓ ਦਰਸ਼ਨ ਦਿਦਾਰੇ ਕਰਦੇ ਹਾਂ ਉਸ ਕੋਤਵਾਲੀ ਦੇ। ਸ਼ਹਾਦਤਾਂ ਦੇ ਸਫ਼ਰ ਦੇ ਵਿੱਚ ਪੋਹ ਦੇ ਮਹੀਨੇ ਦੀ ਉਸ ਸਥਾਨ ਗੁਰਦੁਆਰਾ ਕੋਤਵਾਲੀ ਸਾਹਿਬ, ਜਿਸ ਦੇ ਵਿੱਚ ਮਾਤਾ ਗੁਜਰ ਕੌਰ ਦੋਵੇਂ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਰਾਤ ਬਤੀਤ ਕਰਕੇ ਗਏ। ਮੈਂ ਵਾਰ-ਵਾਰ ਕਹਿਣਾ ਕਿ ਇਹਨਾਂ ਦੀਵਾਰਾਂ ਨੂੰ ਮਹਿਸੂਸ ਕਰੋ, ਉਹਨਾਂ ਸਮਿਆਂ ਨੂੰ ਮਹਿਸੂਸ ਕਰੋ, ਇਹਨਾਂ ਕੰਧਾਂ, ਇਹਨਾਂ ਇੱਟਾਂ ਨੂੰ ਮਹਿਸੂਸ ਕਰੋ। ਪੋਹ ਦਾ ਉਹ ਮਹੀਨਾ, ਨਾ ਛਕਣ ਲਈ ਪ੍ਰਸ਼ਾਦਾ ਪਾਣੀ ਕੁਝ ਨਹੀਂ ਦਿੱਤਾ ਗਿਆ। ਕਿਸ ਤਰੀਕੇ ਨਾਲ ਬਿਰਧ ਦਾਦੀ ਮਾਈ ਨੇ ਆਪਣੇ ਦੋਵੇਂ ਲਾਲਾਂ ਨੂੰ ਉਹਨਾਂ ਸਿਪਾਹੀਆਂ ਦੇ ਡਰ ਭੈ ਤੋਂ ਮੁਕਤ ਕੀਤਾ ਜਿਨ੍ਹਾਂ ਦੀ ਸਦੀਵੀ ਲੌ ਸੂਬਾ ਸਰਹੰਦ ਅੱਗੇ ਜਾ ਕੇ ਇਸ ਤਰੀਕੇ ਨਾਲ ਜਲੀ ਕਿ ਸੂਬਾ ਸਰਹੰਦ ਹੱਕਾ ਬੱਕਾ ਰਹਿ ਗਿਆ। ਸੋ ਸਹੇੜੀ ਤੋਂ ਮੋਰਿੰਡੇ ਤੱਕ ਦੇ ਸ਼ਹਾਦਤਾਂ ਦੇ ਸਫ਼ਰ ਦੇ ਵਿੱਚ ਇਹ ਪੜਾਅ ਅਤਿ ਮਹੱਤਵਪੂਰਨ ਪੜਾਅ ਕੋਤਵਾਲੀ ਮੋਰਿੰਡਾ ਦੇ ਰੂਪ ਦੇ ਵਿੱਚ। ਵਾਰ-ਵਾਰ ਕਹਿ ਰਹੇ ਹਾਂ ਕਿ ਇਹਨਾਂ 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 ਪੁਰਾਤਨ ਚੀਜ਼ਾਂ ਨੂੰ ਮਹਿਸੂਸ ਜ਼ਰੂਰ ਕਰਿਓ, ਮਹਿਸੂਸ ਕਰਿਓ ਤੇ ਫਿਰ ਵੇਖਿਓ ਕਿ ਸਾਡੇ ਸਾਡੇ ਪੁਰਖਿਆਂ ਨੇ ਸਾਡੇ ਲਈ ਅਸਲ ਦੇ ਵਿੱਚ ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਧਰਮ ਦੇ ਲਈ, ਵਿਰਾਸਤ ਦੇ ਲਈ, ਵਿਰਸੇ ਦੇ ਲਈ। ਤੇ ਅਸੀਂ ਧਰਮ, ਵਿਰਸੇ, ਵਿਰਾਸਤ ਨੂੰ ਸਿਰਫ ਕੁਝ ਦਿਨਾਂ ਤੱਕ ਮਹਿਦੂਦ ਕਰਕੇ ਸ਼ਾਇਦ ਰੱਖ ਦਿੱਤਾ ਹੈ। ਜੇਕਰ ਸਾਨੂੰ ਪਤਾ ਹੋਵੇ ਕਿ ਹਰ ਦਿਨ ਸਾਡੇ ਲਈ ਉਹਨਾਂ ਕੁਰਬਾਨੀਆਂ, ਉਹਨਾਂ ਸ਼ਹਾਦਤਾਂ, ਉਹਨਾਂ ਸਿੱਖਿਆਵਾਂ ਦਾ ਦਿਨ ਹੈ, ਤਾਂ ਫਿਰ ਸਾਡੇ ਵਿੱਚੋਂ ਆਪਣੇ ਆਪ ਵਿਕਾਰ ਨੇ ਜਿਹੜੇ ਉਹ ਦੂਰ ਹੋ ਜਾਣਗੇ। ਕਰੋ ਜੀ ਦਰਸ਼ਨ ਦਿਦਾਰੇ ਇਤਿਹਾਸਿਕ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ। ਇਸੇ ਸਥਾਨ ਦੇ ਉੱਤੇ ਇਹੀ ਉਹ ਪੁਰਾਣੀਆਂ ਕੰਧਾਂ, ਪੁਰਾਣੀਆਂ ਛੱਤਾਂ, ਪੁਰਾਣੇ ਦਰਵਾਜ਼ੇ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਦੋਵੇਂ ਛੋਟੇ ਬਾਬੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹੋਰਾਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਇਹੀ ਉਹ ਪੁਰਾਣਾ ਲੋਹੇ ਦਾ ਜਿਹੜਾ ਗੇਟ ਹੈ ਜਿਹੜਾ ਉਦੋਂ ਰੱਖਿਆ ਜਾਂਦਾ ਸੀਗਾ। ਔਰ ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ ਕੈਮਰੇ ਦੀ ਨਜ਼ਰ ਦੇ ਨਾਲ, ਕੈਮਰਾਮੈਨ ਨੂੰ ਕਹਾਂਗਾ, ਇਹ ਨਾ ਅਰਲ ਹੁੰਦੀ ਹੈ, ਇਹਦੇ ਵਿੱਚ ਅਰਲ ਫਸ ਜਾਂਦੀ ਹੈ ਤੇ ਇੱਥੋਂ ਜਾ ਕੇ ਅੱਜ ਦੀਆਂ ਆਧੁਨਿਕ ਜੇਲ੍ਹਾਂ ਵੀ ਵੇਖੋਗੇ, ਅਮਨ ਬਾਹਰ ਆ ਜਾਓ, ਅੱਜ ਦੀਆਂ ਆਧੁਨਿਕ ਜੇਲ੍ਹਾਂ ਵੀ ਵੇਖੋਗੇ ਤਾਂ ਉਸ ਦੇ ਵਿੱਚ ਇਹੋ ਅਰਲ ਹੁੰਦੀ ਹੈ। ਉੱਥੋਂ ਗੇਟ ਲੱਗ ਗਿਆ, ਅਰਲ ਇਹਦੇ ਵਿੱਚ ਪੈ ਗਈ। ਤਾਂ ਇਹ ਉਹ ਪੁਰਾਣਾ ਇਤਿਹਾਸਕ ਜਿੰਦਰੇ ਸਾਹਿਬ, ਇੱਥੋਂ ਅਰਲ ਲੱਗ ਜਾਣੀ ਹੈ ਤਾਂ ਕਿ ਜਿਹੜਾ ਵੀ ਕੋਈ ਅੰਦਰ ਕੈਦ ਕੀਤਾ ਉਸ ਦਾ ਹੱਥ ਕਿਸੇ ਤਰੀਕੇ ਨਾਲ ਇੱਥੇ ਨਾ ਪਹੁੰਚੇ। ਸੋ ਇਹ ਇਤਿਹਾਸਕ ਪੁਰਾਣਾ ਜਿੰਦਾ, ਇਸ ਦੀ ਇਸ ਦੀ ਪ੍ਰਮਾਣਿਕਤਾ ਇਸ ਗੱਲ ਤੋਂ ਹੈ ਕਿ ਜਿਸ ਤਰੀਕੇ ਦਾ ਇਸ ਦਾ ਰੂਪ ਸਰੂਪ ਹੈ, ਇਹ ਉਹੀ ਪੁਰਾਤਨ ਤਾਲਾ ਪੁਰਾਣਾ ਜਿੰਦੇ ਦੇ ਰੂਪ ਦੇ ਵਿੱਚ। ਆਓ ਤੁਹਾਨੂੰ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਇਸ ਜਿਹੜਾ ਅੱਜ ਦੇ ਰੂਪ ਦੇ ਵਿੱਚ ਇਸ ਨੂੰ ਤੁਸੀਂ ਬੈਰਕ ਕਹਿ ਸਕਦੇ ਹੋ, ਤਾਂ ਬੈਰਕ ਦੀਆਂ ਜਿਹੜੀਆਂ ਬਾਹਰੀਆਂ ਕੰਧਾਂ ਨੇ, ਸਾਂਭ ਸੰਭਾਲ ਦੇ ਲਈ ਉਸ ਨੂੰ ਕੋਸ਼ਿਸ਼ ਕੀਤੀ ਗਈ ਹੈ ਕਿ ਲਗਾਤਾਰਤਾ ਦੇ ਨਾਲ ਉਸਦੀ ਮੇਨਟੇਨੈਂਸ ਕੀਤੀ ਜਾਵੇ। ਹੁਣ ਇੱਧਰੋਂ ਵੀ ਹਵਾ ਪੈਂਦੀ ਹੋਏਗੀ, ਤੁਸੀਂ ਇਹ ਵੇਖੋ ਕਿ ਹੁਣ ਤੱਕ ਕੱਚ ਦਾ ਗੇਟ ਲੱਗਿਆ ਹੋਇਆ, ਸ਼ੀਸ਼ੇ ਦਾ ਗੇਟ ਲੱਗਿਆ, ਪਰੰਤੂ ਜਿਸ ਤਰੀਕੇ ਨਾਲ ਉਦੋਂ ਠੰਡ ਸੀਗੀ, ਉੱਪਰ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਰੌਸ਼ਨਦਾਨ ਦਿੱਤਾ ਹੋਇਆ ਉਸ ਦੇ ਵਿੱਚ ਵੀ ਕਿਸੇ ਕਿਸਮ ਦੀ ਕੋਈ ਇੱਦਾਂ ਦਾ ਉਸ ਵਕਤ ਤਾਂ ਕੋਈ ਪ੍ਰਬੰਧ ਨਹੀਂ ਸੀਗਾ ਕਿ ਠੰਡ ਰੋਕੀ ਜਾਵੇ, ਕਿਉਂਕਿ ਕੋਤਵਾਲੀ ਤੇ ਥਾਣੇ ਇਸੇ ਕਰਕੇ ਬਣਾਏ ਜਾਂਦੇ ਨੇ ਕਿ ਉਹ ਜਿਹੜਾ ਜਿਸ ਨੂੰ ਵੀ ਇੱਥੇ ਲੈ ਕੇ ਆਉਣਗੇ ਉਸ ਨੂੰ ਸਖਤ ਤੋਂ ਸਖਤ ਮਤਲਬ ਅਹਿਸਾਸ ਕਰਾਇਆ ਜਾਵੇ, ਸਜ਼ਾ ਦਿੱਤੀ ਜਾਵੇ। ਤੇ ਮਾਤਾ ਗੁਜਰੀ ਜੀ ਦਾ ਇਹੋ ਦੋਸ਼ ਸੀ ਕਿ ਉਹਨਾਂ ਨੇ ਪਹਿਲਾਂ ਪਤੀ ਨੂੰ ਵਾਰਿਆ ਤੇ ਫਿਰ ਪੁੱਤਰ ਨੂੰ ਵੀ ਐਸੀ ਸਿੱਖਿਆ ਦਿੱਤੀ ਕਿ ਉਸਨੇ ਜ਼ੁਲਮ ਅੱਗੇ ਈਨ ਨਾ ਮੰਨੀ, ਬਲਕਿ ਖਾਲਸਾ ਪੰਥ ਦੀ ਸਾਜਨਾ ਕੀਤੀ। ਇਹੋ ਕਸੂਰ ਸੀ ਕਿ ਉਸਨੇ ਆਪਣੇ ਚਾਰੋਂ ਪੋਤਰਿਆਂ, ਵੱਡੇ ਪੋਤਰੇ ਵੀ ਤੇ ਛੋਟੇ ਪੋਤਰਿਆਂ ਨੂੰ ਇਸ ਤਰੀਕੇ ਨਾਲ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਕਿ ਪੋਹ ਦੀਆਂ ਉਹਨਾਂ ਠੰਡੀਆਂ ਰਾਤਾਂ ਦੇ ਵਿੱਚ ਉਹ ਨਾ ਡੋਲੇ, ਨਾ ਠੰਡ ਨੇ ਉਹਨਾਂ ਦੇ ਉੱਤੇ ਕੋਈ ਅਸਰ ਪਾਇਆ, ਨਾ ਭੁੱਖ ਨੇ, ਨਾ ਪਿਆਸ ਨੇ ਕੋਈ ਅਸਰ ਪਾਇਆ। ਸੋ ਇਹ ਉਹੀ ਅਸਥਾ ਸਥਾਨ, ਇਹ ਉਹ ਇਤਿਹਾਸ ਸਾਡਾ, ਇਹ ਉਹ ਵਿਰਸਾ, ਇਹ ਉਹ ਵਿਰਾਸਤ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਕਿਸ ਤਰੀਕੇ ਨਾਲ ਚਿੱਤਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਦਿਖਾਇਆ ਜਾ ਸਕੇ ਕਿਸ ਤਰੀਕੇ ਨਾਲ ਮਾਤਾ ਗੁਜਰੀ ਜੀ ਤੇ chotesahibzade ਇਸ ਕੋਤਵਾਲੀ ਦੇ ਵਿੱਚ ਉਦੋਂ ਕੈਦ ਕਰਕੇ ਰੱਖੇ ਗਏ ਹੋਣਗੇ। ਪੁਰਾਤਨ ਇਮਾਰਤ ਦੇ ਰੂਪ ਦੇ ਵਿੱਚ ਹੁਣ ਇਹੋ ਇੰਨਾ ਕੁ ਹਿੱਸਾ ਇਸ ਗੁਰੂ ਘਰ ਦੇ ਵਿੱਚ, ਗੁਰੂ ਘਰ ਦਾ ਸਾਡੇ ਕੋਲ ਬਚਿਆ ਹੈ। ਬਾਕੀ ਸਾਰੀ ਜਿਹੜੀ ਇਮਾਰਤ ਹੈ ਉਸ ਇਮਾਰਤ ਨੂੰ ਆਧੁਨਿਕ ਰੂਪ ਸਰੂਪ ਦੇ ਵਿੱਚ ਹੁਣ ਸੰਗਮਰਮਰ ਤੇ ਪੱਥਰ ਲਾ ਕੇ ਉਸ ਤਰੀਕੇ ਦਾ ਬਣਾ ਦਿੱਤਾ ਗਿਆ। ਸੋ ਇਸ ਇਤਿਹਾਸਕ ਸਥਾਨ ਤੋਂ ਜਦੋਂ ਅੱਗੇ ਚੱਲਦੇ ਹਾਂ ਤਾਂ ਫਿਰ ਇੱਥੋਂ ਦਾ ਜਿਹੜਾ ਪੜਾਅ ਹੈ ਉਹ ਸਿੱਧਾ ਪੜਾਅ ਸਹੇੜੀ ਤੋਂ ਸੂਚਨਾ ਮੋਰਿੰਡੇ ਪਹੁੰਚਦੀ ਹੈ, ਮੋਰਿੰਡੇ ਤੋਂ ਸੂਚਨਾ ਫਿਰ ਸਰਹੰਦ ਪਹੁੰਚਦੀ ਹੈ ਤੇ ਸਰਹੰਦ ਤੋਂ ਫਿਰ ਅਹਿਲਕਾਰ ਪਹੁੰਚਦੇ ਨੇ। ਇੱਥੋਂ ਫਿਰ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਤੱਕ ਦਾ ਜਿਹੜਾ ਸਫ਼ਰ ਹੈ ਉਸ ਸਫ਼ਰ ਵੱਲ ਚਾਲੇ ਪਵਾਏ ਜਾਂਦੇ ਨੇ, ਜਿੱਥੇ ਅੱਗੇ ਲਿਜਾ ਕੇ ਫਿਰ ਠੰਡੇ ਬੁਰਜ ਦੇ ਵਿੱਚ ਕਿਸ ਤਰੀਕੇ ਨਾਲ ਕੈਦ ਕੀਤਾ ਜਾਂਦਾ, ਕਿਸ ਤਰੀਕੇ ਨਾਲ ਰੱਖਿਆ ਜਾਂਦਾ ਹੈ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ। ਇਸ ਪੜਾਅ ਤੋਂ ਅਗਲੇਰਾ ਪੜਾਅ ਜਿਹੜਾ ਹੋਏਗਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਹੋਏਗਾ, ਠੰਡੇ ਬੁਰਜ ਦਾ ਹੋਏਗਾ ਤੇ ਠੰਡੇ ਬੁਰਜ ਤੋਂ ਅਗਲੇਰਾ ਪੜਾਅ ਜੋਤੀ ਸਰੂਪ ਸਾਹਿਬ ਦਾ ਹੋਏਗਾ ਤੇ ਹੋਰ ਜਿਹੜੀਆਂ ਉੱਥੋਂ ਦੀਆਂ ਇਤਿਹਾਸਕ ਥਾਵਾਂ ਨੇ ਜਿਨ੍ਹਾਂ ਦੇ ਨਾਲ ਹਰ ਰੋਜ਼ ਜੁੜਨ ਦੀ ਲੋੜ ਹੈ, ਨਾ ਕਿ ਸਿਰਫ ਪੋਹ ਦੇ ਮਹੀਨੇ ਦੇ ਵਿੱਚ ਜੁੜਨ ਦੀ ਜ਼ਰੂਰਤ ਹੈ।